ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਹਰੀ ਸਿੰਘ ਨਲੂਆ ਦਾ ਇਤਿਹਾਸ ਆਪਾਂ ਪਹਿਲਾਂ ਵੀ ਬਹੁਤ ਸਰਵਣ ਕੀਤਾ ਹੈ, ਪਰ ਸਿੱਖ ਇਤਿਹਾਸ ਦਾ ਇੱਕ ਸੁਨਹਿਰੀ ਪੰਨਾ ਜਿਹੜਾ ਕਿ ਆਪ ਜੀ ਨਾਲ ਅੱਜ ਪਹਿਲੀ ਵਾਰ ਸਾਂਝਾ ਕਰ ਰਹੇ ਹਾਂ, ਜਦੋਂ ਸਰਦਾਰ ਹਰੀ ਸਿੰਘ ਨਲੂਆ ਨੇ ਆਪਣੀ ਅੱਠ ਹਜ਼ਾਰ ਖਾਲਸਾ ਫੌਜ ਨਾਲ ਡੇਢ ਲੱਖ ਅਫਗਾਨ ਫੌਜ 'ਤੇ ਫਤਿਹ ਪ੍ਰਾਪਤ ਕੀਤੀ ਸੀ। ਬਰੇਲੀ ਦੇ ਵਸਨੀਕ ਸੈਯਦ ਅਹਿਮਦ ਸ਼ਾਹ ਨੇ ਕਾਬਲ ਕੰਧਾਰ ਪਹੁੰਚ ਕੇ ਦੋਸਤ ਮੁਹੰਮਦ ਖਾਨ ਦੀ ਮਦਦ ਨਾਲ ਇਸਲਾਮ ਨੂੰ ਖਾਲਸੇ ਤੋਂ ਖਤਰੇ ਦੀ ਦੁਹਾਈ ਦੇ ਕੇ ਤਕਰੀਬਨ ਡੇਢ ਲੱਖ ਤੋਂ ਉੱਪਰ ਪਠਾਣਾਂ ਨੂੰ ਖਾਲਸੇ ਨਾਲ ਜੰਗ ਕਰਨ ਵਾਸਤੇ ਤਿਆਰ ਕਰ ਲਿਆ। ਇਹਨਾਂ ਦਿਨਾਂ ਵਿੱਚ ਖਾਲਸੇ ਨੇ ਇੱਕ ਨਵਾਂ ਨਵਾਂ ਕਿਲ੍ਹਾ ਅੜਕ ਤੋਂ ਪਾਰ ਦਰਿਆ ਦੇ ਲਹਿੰਦੇ ਕਿਨਾਰੇ ਵੱਲ ਖੈਰਾਬਾਦ ਵਿੱਚ ਬਣਵਾਇਆ ਸੀ, ਜਿਸ ਦੇ ਕਿਲ੍ਹੇਦਾਰ ਸਰਦਾਰ ਬੁੱਧ ਸਿੰਘ ਜੀ ਸੰਧਾਵਾਲੀਏ ਮੁਕੱਰਰ ਕੀਤੇ ਸਨ। ਦਰਾ ਖੈਬਰ ਵੀ ਕਿਹਾ ਜਾਂਦਾ। ਪਿਆਰਿਓ, ਸੈਯਦ ਅਹਿਮਦ ਸ਼ਾਹ ਤੇ ਅਫਗਾਨਾਂ ਦੀ ਨਜ਼ਰ ਵਿੱਚ ਇਹ ਕਿਲ੍ਹਾ ਬੜੇ ਵੰਡੇ ਵੱਡੇ ਕੰਡੇ ਦੀ ਤਰ੍ਹਾਂ ਚੁੱਭ ਰਿਹਾ ਸੀ, ਕਿਉਂਕਿ ਇਹ ਕਿਲ੍ਹਾ ਉਹਨਾਂ ਦੇ ਉੱਤੇ ਪੂਰੀ ਨਿਗਰਾਨੀ ਰੱਖ ਰਿਹਾ ਸੀ। ਹੁਣ ਜਦ ਸੈਯਦ ਅਹਿਮਦ ਸ਼ਾਹ ਨੇ ਪਠਾਣਾਂ ਵਿੱਚ ਜਹਾਦ ਦਾ ਚੰਗੀ ਤਰ੍ਹਾਂ ਜੋਸ਼ ਭਰਤਾ, ਤਾਂ ਸਭ ਤੋਂ ਪਹਿਲਾ ਕੰਮ ਉਸਨੇ ਕਿਲ੍ਹਾ ਖੈਰਾਬਾਦ ਨੂੰ ਤਬਾਹ ਕਰਕੇ ਸਿੱਖਾਂ ਨੂੰ ਇੱਥੋਂ ਕੱਢਣਾ ਜ਼ਰੂਰੀ ਸਮਝਿਆ। ਇਹ ਜਹਾਦੀ ਕਿਲ੍ਹੇ 'ਤੇ ਹਮਲਾ ਕਰਨ ਵਾਲੇ ਹੀ ਸਨ। ਸੰਯੋਗ ਐਸਾ ਹੋਇਆ, ਇਹਨਾਂ ਦਿਨਾਂ ਵਿੱਚ ਸਰਦਾਰ ਹਰੀ ਸਿੰਘ ਨਲੂਆ ਜੋ ਆਪਣੀ ਅੱਠ ਹਜ਼ਾਰ ਖਾਲਸਾ ਫੌਜ ਦੇ ਨਾਲ ਛੱਛ ਦੇ ਇਲਾਕੇ ਦਾ ਦੌਰਾ ਕਰ ਰਹੇ ਸਨ, ਸਰਦਾਰ ਬੁੱਧ ਸਿੰਘ ਜੀ ਨੇ ਉਸੇ ਵਕਤ ਸਰਦਾਰ ਹਰੀ ਸਿੰਘ ਜੀ ਨੂੰ ਸਾਰੀ ਵਿਥਿਆ ਲਿਖ ਦਿੱਤੀ। ਇਸ ਖਤ ਦੇ ਪਹੁੰਚਦਿਆਂ ਹੀ ਸਰਦਾਰ ਹਰੀ ਸਿੰਘ ਨਲੂਆ ਨੇ ਸਾਰੀ ਫੌਜ ਨੂੰ ਉੱਥੋਂ ਕੂਚ ਕਰਨ ਦਾ ਹੁਕਮ ਦਿੱਤਾ। ਅੜਕ ਤੋਂ ਪਾਰ ਹੋ ਕੇ ਖੈਰਾਬਾਦ ਦੇ ਮੈਦਾਨ ਵਿੱਚ ਆ ਡੇਰੇ ਜਮਾਏ। ਅਗਲੀ ਸਵੇਰ ਜੁੰਮੇ ਦਾ ਦਿਨ ਸੀ ਔਰ ਜੁੰਮੇ ਵਾਲੇ ਦਿਨ ਗਾਜ਼ੀ ਅਜੇ ਸਵੇਰ ਦੀ ਨਮਾਜ਼ ਸੈਦੂ ਦੇ ਖੁੱਲ੍ਹੇ ਮੈਦਾਨ ਵਿੱਚ ਪੜ੍ਹ ਕੇ ਹਟੇ ਹੀ ਸਨ ਕਿ ਹਰੀ ਸਿੰਘ ਨੇ ਆਪਣੀ ਅੱਠ ਹਜ਼ਾਰ ਫੌਜ ਸਮੇਤ ਉਹਨਾਂ 'ਤੇ ਸ਼ੇਰ ਦੀ ਤਰ੍ਹਾਂ ਝਪਟਾ ਮਾਰ ਕੇ ਹੱਲਾ ਕਰ ਦਿੱਤਾ। ਇੱਕ ਪਾਸੇ ਸਿੱਖ ਰਾਜ ਦਾ ਬਹਾਦਰ ਜਰਨੈਲ ਸਰਦਾਰ ਹਰੀ ਸਿੰਘ ਜੀ ਨਲੂਆ ਤੇ ਅੱਠ ਹਜ਼ਾਰ ਤਿਆਰ ਬਰ ਤਿਆਰ ਖਾਲਸਾ ਫੌਜ, ਜਿਹੜੇ ਮੌਤ ਤੋਂ ਡਰਨ ਵਾਲੇ ਨਹੀਂ, ਜਿਹੜੇ ਮੌਤ ਨੂੰ ਕਲਾਵੇ ਲੈਣ ਵਾਲੇ ਨੇ, ਜਿਹੜੇ ਖਾਲਸੇ ਮਰਨ ਮਿਟਣ ਵਾਸਤੇ ਆਏ ਨੇ। ਦੂਜੇ ਪਾਸੇ ਸੈਯਦ ਅਹਿਮਦ ਸ਼ਾਹ ਤੇ ਉਸਦੇ ਜਹਾਦ ਦੇ ਨਾਮ 'ਤੇ ਇਕੱਠੇ ਕੀਤੇ ਡੇਢ ਲੱਖ ਤੋਂ ਉੱਪਰ ਬਹਾਦਰ ਪਠਾਨ, ਖਾਣ ਪੀਣ ਵਾਲੇ, ਔਰ ਪੈਸੇ ਨਾਲ ਲੜਨ ਵਾਲੇ। ਪਿਆਰਿਓ, ਇੱਕ ਬੰਨੇ ਪੈਸੇ ਵਾਲੇ, ਦੂਜੇ ਬੰਨੇ ਜਿਹੜੇ ਗੁਰੂ ਨੂੰ ਮੰਨਣ ਵਾਲੇ ਨੇ। ਸਾਰਾ ਦਿਨ ਲਹੂ ਡੋਲ੍ਹਵੀਂ ਲੜਾਈ ਹੋਈ। ਮੈਦਾਨ ਦੇ ਵਿੱਚ ਤੇਗਾਂ ਨਾਲ ਤੇਗਾਂ ਖੜਕਦੀਆਂ ਨੇ, ਭਾਲੇ ਲਿਸ਼ਕਦੇ ਨੇ, ਤੀਰਾਂ ਦੇ ਨਾਲ, ਤਲਵਾਰਾਂ ਦੇ ਨਾਲ ਸੂਰਮੇ ਸੱਥਰਾਂ ਦੇ ਸੱਥਰ ਵਿਛ ਰਹੇ ਨੇ ਅਤੇ ਇਸ ਲੜਾਈ ਦੇ ਵਿੱਚ ਅਖੀਰ ਨੂੰ ਮੈਦਾਨ ਖਾਲਸੇ ਦੇ ਹੱਥ ਵਿੱਚ ਆ ਗਿਆ। ਅੱਠ ਹਜ਼ਾਰ ਖਾਲਸੇ ਨੇ ਡੇਢ ਲੱਖ ਮੁਗਲਾਂ ਨੂੰ ਭਜਾ ਕੇ ਕਬਜ਼ਾ ਕਰ ਲਿਆ। ਸੈਯਦ ਅਹਿਮਦ ਸ਼ਾਹ ਆਪਣੇ ਕੁਝ ਸਾਥੀਆਂ ਨਾਲ ਮੈਦਾਨੇ ਜੰਗ 'ਚੋਂ ਜਾਨ ਬਚਾ ਕੇ ਭੱਜਣ ਵਿੱਚ ਕਾਮਯਾਬ ਰਿਹਾ। ਸਰਦਾਰ ਹਰੀ ਸਿੰਘ ਨਲੂਆ ਦੀ ਗਾਜ਼ੀਆਂ ਉੱਪਰ ਇਹ ਮਹਾਨ ਫਤਿਹ ਬਾਰੇ ਕੁਝ ਲਿਖਤੀ ਸਬੂਤ ਮਿਲਦੇ ਨੇ। ਅਲੈਗਜ਼ੈਂਡਰ ਬਨਾਰਸ ਵਿੱਚ ਇਸ ਲੜਾਈ ਦੇ ਥੋੜ੍ਹੇ ਸਮੇਂ ਬਾਅਦ ਸ਼ੈਦੂ ਦੇ ਮੈਦਾਨ ਵਿੱਚੋਂ ਲੰਘਿਆ। ਉਸ ਨੂੰ ਮੁਕਾਮੀ ਖੋਜ ਤੋਂ ਪਤਾ ਲੱਗਾ ਕਿ ਸਰਦਾਰ ਹਰੀ ਸਿੰਘ ਨੇ ਕੇਵਲ ਅੱਠ ਹਜ਼ਾਰ ਖਾਲਸਾ ਫੌਜ ਨਾਲ ਗਾਜ਼ੀਆਂ ਦੇ ਡੇਢ ਲੱਖ ਲਸ਼ਕਰ 'ਤੇ ਕਿਲ੍ਹਾ ਖੈਰਾਬਾਦ ਜਾ ਕੇ ਫਤਿਹ ਪਾਈ ਸੀ। ਉਹ ਲਿਖਦਾ ਹੈ ਕਿ ਗੱਲ ਮੈਨੂੰ ਇੱਕ ਮੁਸਲਮਾਨ ਨਜੀਬ ਜਮਾਂਦਾਰ ਨੇ ਦੱਸੀ, ਜਿਹੜਾ ਆਪ ਇਸ ਲੜਾਈ ਵਿੱਚ ਸ਼ਾਮਲ ਸੀ। ਸਰ ਅਲੈਗਜ਼ੈਂਡਰ ਬਨਾਰਸ ਦੀ ਅਸਲ ਲਿਖਤ, ਜੋ ਸੰਨ ਅਠਾਰਾਂ ਸੌ ਇਕੱਤੀ ਈਸਵੀ ਵਿੱਚ ਲਿਖੀ, ਬਨਾਰਸ ਟਰੈਵਲਜ਼ ਪਿੰਡ ਬੁਖਾਰਾ ਜਿਲਦ ਨੰਬਰ ਦੋ ਸਫਾ ਸੱਤ ਸੌ ਤੀਹ ਪਰ ਦਰਜ ਹੈ। ਬਨਾਰਸ ਬਨਾਰਸ ਦੇ ਬਾਅਦ ਲੈਫਟੀਨੈਂਟ ਵਿਲੀਅਮ ਬਾਰ ਸਰ ਕਲੇਡ ਮੈਂਜ ਨਾਲ ਸੈਦੂ ਦੀ ਇਸ ਜੰਗ ਭੂਮੀ ਵਿੱਚੋਂ ਗੁਜ਼ਰਿਆ। ਉਹ ਆਪਣੀ diary Journal of a March from Delhi to Peshawar ਦੇ ਸਫਾ ਨੰਬਰ ਦੋ ਸੌ ਤਿੰਨ 'ਤੇ ਵੀ ਲਿਖਦਾ ਹੈ ਕਿ ਇੱਥੇ ਕੋਹਾਂ ਵਿੱਚ ਕਬਰਾਂ ਹੀ ਕਬਰਾਂ ਨਜ਼ਰ ਆਉਂਦੀਆਂ ਨੇ, ਜਿੱਧਰ ਨਿਗਾਹ ਮਾਰੋ ਕਬਰਸਤਾਨ ਹੀ ਨਜ਼ਰ ਆਉਂਦੇ ਨੇ। ਇਹ ਉਹ ਰਣ ਖੇਤਰ ਹੈ ਜਿੱਥੇ ਖਾਲਸੇ ਨੇ ਕੇਵਲ ਆਪਣੀ ਅੱਠ ਹਜ਼ਾਰ ਫੌਜ ਨਾਲ ਅਫਗਾਨਾਂ ਦੀ ਡੇਢ ਲੱਖ ਫੌਜ 'ਤੇ ਫਤਿਹ ਪ੍ਰਾਪਤ ਕੀਤੀ। ਤਾਂ ਹੀ ਤੇ ਇਤਿਹਾਸ ਵਿੱਚ ਦਰਜ ਹੈ ਕਿ ਸਾਥੋਂ ਦਰਾ ਖੈਬਰ ਦੇ ਕੰਬਦੇ। ਪਿਆਰਿਓ, ਵਾਕਿਆ ਹੀ ਖਾਲਸਾ ਫੌਜ ਤੋਂ ਦਰਾ ਖੈਬਰ ਕੰਬਦਾ ਹੈ। ਅੱਜ ਵੀ ਮੁਗਲਾਂ ਪਠਾਣਾਂ ਦੇ ਬੱਚੇ ਹਰੀ ਸਿੰਘ ਨਲੂਏ ਤੋਂ ਡਰਦੇ ਮੂਧੇ ਸੌਂਦੇ ਨੇ। ਜਦੋਂ ਕਦੇ ਬੱਚਾ ਰੌਲਾ ਪਾਵੇ, ਤੰਗ ਕਰੇ, ਮਾਵਾਂ ਕਹਿੰਦੀਆਂ ਨੇ, ਸੌਂ ਜਾ ਬੇਟੇ, ਨਹੀਂ ਤੇ ਲਲੂਆ ਪੈ ਜਾਵੇਗਾ। ਸੋ ਉਸ ਨਲੂਏ ਦਾ ਡਰ ਅੱਜ ਵੀ ਅਫਗਾਨਾਂ ਦੇ ਉੱਤੇ ਕਾਇਮ ਹੈ ਔਰ ਖਾਲਸਾ ਫੌਜ ਨੂੰ ਉਹ ਮਹਾਨ ਫੌਜ ਮੰਨਦੇ ਨੇ। ਖਾਲਸੇ ਫੌਜ ਦੀ ਚੜ੍ਹਾਈ ਮੁੱਢ ਤੋਂ ਲੈ ਕੇ ਅੱਜ ਤੱਕ ਹੈ ਔਰ ਇਸੇ ਤਰ੍ਹਾਂ ਹੀ ਰਹੇਗੀ। ਖਾਲਸਾ ਹਮੇਸ਼ਾ ਹੀ ਖਾਲਸ ਰਵੇ। ਹਰ ਵੇਲੇ ਸਾਡੀ ਸਤਿਗੁਰੂ ਅੱਗੇ ਇਹੀ ਅਰਦਾਸ ਬੇਨਤੀ ਹੈ, ਸਾਡੇ YouTube ਨੂੰ YouTube channel ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਇਆ ਕਰੋ। ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਪਿਆਰਿਓ, ਇਸੇ ਤਰ੍ਹਾਂ ਹੀ ਸਾਡੇ ਕੋਲੋਂ ਇਤਿਹਾਸ ਦਾ ਕਾਰਜ ਕਰਵਾਉਂਦੇ ਰਹੋ। ਸਤਿਗੁਰੂ ਸੱਚੇ ਪਾਤਸ਼ਾਹ ਆਪ ਜੀ ਤੇ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।